ਦੱਸ ਦਈਏ ਕਿ ਜਿਸ ਤਰ੍ਹਾਂ ਤਿਉਹਾਰ ਦੀਵਾਲੀ ਦਾ ਜਿਹੜਾ ਨਜ਼ਦੀਕ ਆ ਰਿਹਾ, ਉਸ ਤਰ੍ਹਾਂ ਹੀ ਜੇ ਗੱਲ ਕਰੀਏ ਤਾਂ ਸਿਹਤ ਵਿਭਾਗ ਦੀ ਟੀਮ ਵੱਲੋਂ ਜਿਹੜਾ ਲਗਾਤਾਰ ਜਿਹੜੀ ਹੈ ਛਾਪੇਮਾਰੀ ਕੀਤੀ ਜਾ ਰਹੀ ਹੈ। ਮਿਠਾਈਆਂ ਦੀ ਦੁਕਾਨ ਹੋਵੇ ਚਾਹੇ ਖਾਣ ਪੀਣ ਦੀਆਂ ਕਿਸੇ ਵੀ ਦੁਕਾਨਾਂ ਨੂੰ ਲੈ ਕੇ ਜਿਹੜਾ ਆ ਉਹਨਾਂ ਵੱਲੋਂ ਜਿਹੜਾ ਆ ਹਰ ਇੱਕ ਸ਼ਹਿਰ ਹੋਵੇ ਚਾਹੇ ਸਰਹੱਦੀ ਏਰੀਆ ਹੋਵੇ, ਉਸ ਦੇ ਵਿੱਚ ਲਗਾਤਾਰ ਦੁਕਾਨਾਂ ਦੇ ਉੱਪਰ ਜਿਹੜੀ ਉਹਨਾਂ ਵੱਲੋਂ ਰੇਡ ਕੀਤੀ ਜਾ ਰਹੀ ਹੈ। ਇਸ ਤਰ੍ਹਾਂ ਹੀ ਜੇ ਗੱਲ ਕਰੀਏ ਤਾਂ ਤੁਹਾਨੂੰ ਕੋਈ ਇੱਕ ਦਿਨ ਪਹਿਲਾਂ ਜਿਹੜੀ ਪਠਾਨਕੋਟ ਤੋਂ ਵੀ ਖਬਰ ਦਿਖਾਈ ਸੀ, ਜਿੱਥੇ ਮਿਠਾਈ ਵਾਲੀ ਦੁਕਾਨ ਦੇ ਉੱਪਰ ਜਿਹੜਾ ਆ ਸਿਹਤ ਵਿਭਾਗ ਦੀ ਟੀਮ ਵੱਲੋਂ ਜਿਹੜਾ ਆ ਰੇਡ ਕੀਤੀ ਗਈ ਸੀ ਤੇ ਉੱਥੇ ਕਾਫੀ ਮਾਤਰਾ ਦੇ ਵਿੱਚ ਜਿਹੜੀ ਆ ਉਹਨਾਂ ਦਾ ਸੈਂਪਲ ਭਰ ਕੇ ਜਿਹੜਾ ਆ ਅੱਗੇ ਜਾਂਚ ਲਈ ਭੇਜਿਆ ਗਿਆ ਸੀ। ਪਰ ਹੁਣ ਜੇ ਗੱਲ ਕਰੀਏ ਤਾਂ ਤਾਰਾਗੜ੍ਹ ਕਸਬਾ ਹੈਗਾ, ਉੱਥੇ ਪਿੰਡ ਮਦੀਨਪੁਰ ਹੈਗਾ, ਜਿੱਥੇ ਜਿਹੜਾ ਆ ਅੱਜ ਸਿਹਤ ਵਿਭਾਗ ਦੀ ਟੀਮ ਵੱਲੋਂ ਛਾਪੇਮਾਰੀ ਕੀਤੀ ਗਈ ਤੇ ਦੱਸਿਆ ਜਾ ਰਿਹਾ ਕਿ ਉਹਨਾਂ ਵੱਲੋਂ 10 ਕੁਇੰਟਲ ਪਨੀਰ ਜਿਹੜਾ ਹੈ ਆਪਣੀ ਹਿਰਾਸਤ ਵਿੱਚ ਲਿਆ, ਆਪਣੇ ਜ਼ਬਤ ਕੀਤਾ ਗਿਆ ਹੈ ਤੇ ਉਸ ਦਾ ਜਿਹੜਾ ਸੈਂਪਲ ਭਰ ਕੇ ਜਿਹੜਾ ਆ ਜਾਂਚ ਲਈ ਭੇਜਿਆ ਗਿਆ ਹੈਗਾ। ਉੱਥੇ ਹੀ ਜਿਹੜੀ ਗੱਲਬਾਤ ਹੋਈ ਹੈ, ਜਿਹੜੀ ਉੱਥੇ ਅਧਿਕਾਰੀ ਪਹੁੰਚੇ ਸੀ ਤੇ ਤੁਸੀਂ ਤਸਵੀਰਾਂ ਵੀ ਇੱਕ ਸਾਈਡ ਦੇਖਦੇ ਹੋ ਵੀ ਕਿਸ ਤਰ੍ਹਾਂ ਜਿਹੜੀ ਉਹਨਾਂ ਵੱਲੋਂ ਸਿਹਤ ਵਿਭਾਗ ਦੇ ਅਧਿਕਾਰੀਆਂ ਵੱਲੋਂ ਜਾਂਚ ਕੀਤੀ ਜਾ ਰਹੀ ਹੈ ਤੇ ਜਿਹੜੀ ਪ੍ਰਸ਼ਾਸਨ ਨਾਲ ਗੱਲਬਾਤ ਹੋਈ ਹੈ ਉਹ ਤੁਹਾਨੂੰ ਆਪਣੇ ਚੈਨਲ ਤੇ ਸੁਣਾ ਰਹੇ ਹਾਂ। ਤਦ ਤੱਕ ਬਣੇ ਰਹੋ ਸਾਡੇ ਨਾਲ ਤੇ ਦੇਖਦੇ ਰਹੋ PUNJAB JK NEWS।
ਇਹਨਾਂ ਦੀ ਜ਼ਿੰਮੇਵਾਰੀ, ਇਹਨਾਂ ਨੇ ਆਪਣੀ ਕੈਂਡੀਜ਼ ਦੇ ਵਿੱਚ ਜੋ ਬਾਕਸ ਦੇ ਵਿੱਚ ਜਿਹੜਾ ਲਗਵਾ ਲਿਆ। ਜੋ ਵੀ ਰਿਪੋਰਟ ਆਏਗੀ ਉਸ ਤੋਂ ਬਾਅਦ ਹੀ ਜੋ ਅਗਲੀ ਬਣਦੀ ਕਾਰਵਾਈ ਆ ਉਹ ਫੂਡ ਸੇਫਟੀ ਸਟੈਂਡਰਡ ਐਕਟ ਦੀ ਜਿਹੜੀ ਆ ਉਹ ਫਿਰ ਜਿਹੜੀ ਆ ਉਹ ਅਮਲ ਦੇ ਵਿੱਚ ਲਿਆਂਦੀ ਜਾਏਗੀ। ਮੈਂ ਇੱਥੇ ਜਿਹੜਾ ਆ ਆਪ ਦੇ ਮਾਧਿਅਮ ਰਾਹੀਂ ਜਿਹੜਾ ਆ ਹੋਰ ਬਾਕੀ ਲੋਕਾਂ ਨੂੰ ਵੀ ਜਿਹੜੀ ਆ ਅਪੀਲ ਕਰਦਾ ਆ ਕਿ ਜਿਹੜੇ ਦੁਕਾਨਦਾਰ ਆ ਉਹ ਸਾਫ਼ ਸੁਥਰਾ ਤੇ ਵਧੀਆ ਸਮਾਨ ਵੇਚਣ ਤੇ ਲੋਕੀ ਵੀ ਜਿਹੜਾ ਆ ਖਰੀਦਣ ਤੋਂ ਪਹਿਲਾਂ ਉੱਥੇ ਜਗ੍ਹਾ ਦੀ ਤੇ ਖਾਣੇ ਦੀ ਜਿਹੜੀ ਆ ਸਾਫ਼ ਸਫਾਈ ਸੰਬੰਧੀ ਪਹਿਲਾਂ ਚੰਗੀ ਤਰ੍ਹਾਂ ਸਮਝ ਕੇ ਆਪਣੀ ਸਮਝ ਦੇ ਅਨੁਸਾਰ ਹੀ ਕੋਈ ਚੀਜ਼ ਲੈਣ, ਤਾਂ ਕਿ ਜਿਹੜਾ ਤਿਉਹਾਰ ਆ ਉਹ ਸਾਰਿਆਂ ਦਾ ਜਿਹੜਾ ਆ ਵਧੀਆ ਤਰੀਕੇ ਨਾਲ ਜਿਹੜਾ ਆ ਉਹ ਵਰਤਾਇਆ ਜਾ ਸਕੇ।
ਸਰ, ਕਿੰਨੀ ਜਗ੍ਹਾ 'ਤੇ ਹਜੇ ਤੱਕ ਸੈਂਪਲ ਲਏ ਜਾ ਚੁੱਕੇ ਆ ਤੁਹਾਡੇ?
ਦੇਖੋ ਜੀ, ਮੈਂ ਆਪ ਜੀ ਨੂੰ ਉਹੀ ਦੱਸ ਰਿਹਾ ਜੀ, ਅਲੱਗ-ਅਲੱਗ ਜਗ੍ਹਾ ਤੋਂ ਜਿਹੜੇ ਆ ਸੈਂਪਲਸ ਲਏ ਆ, ਜਿਹਦੇ ਵਿੱਚ ਫੂਡ ਹੋ ਗਿਆ, ਜਿਹਦੇ ਵਿੱਚ ਮਿਠਾਈਆਂ ਆ, ਫਿਰ ਦੁੱਧ ਤੋਂ ਬਣੀਆਂ ਵਸਤੂਆਂ ਆ ਜਾਂ ਹੋਰ ਇਹੋ ਜਿਹੀਆਂ ਚੀਜ਼ਾਂ ਆ। ਇਹਦੇ ਅਲੱਗ-ਅਲੱਗ ਜਿਹੜੇ ਸੈਂਪਲ ਅੱਗੇ ਵੀ ਰੂਟੀਨ ਦੇ ਵਿੱਚ ਜਿਹੜਾ ਆ ਸਾਡੇ ਫੂਡ ਸੇਫਟੀ ਡਿਪਾਰਟਮੈਂਟ ਵੱਲੋਂ ਲਏ ਜਾਂਦੇ ਆ। ਪਰ ਤਿਉਹਾਰਾਂ ਦੇ ਵਿੱਚ ਕੀ ਹੁੰਦਾ ਆ, ਥੋੜ੍ਹੀ ਕੁਆਂਟਿਟੀ ਬਣਨ ਦੀ ਜਿਹੜੀ ਆ ਵੱਧ ਜਾਂਦੀ ਆ ਤੇ ਰੱਖ ਰਖਾਅ ਦੀ ਜਿਹੜੀ ਆ ਉਹ ਸਮੱਸਿਆ ਹੁੰਦੀ ਆ। ਉਹਦੇ ਕਰਕੇ ਜਿਹੜਾ ਆ ਜੋ ਵੀ ਸਾਨੂੰ ਸਾਡੇ ਫੂਡ ਸੇਫਟੀ ਡਿਪਾਰਟਮੈਂਟ ਵੱਲੋਂ ਹਦਾਇਤਾਂ ਹੁੰਦੀਆਂ ਉਹਦੀ ਇਨ ਬਿਨ ਪਾਲਣਾ ਕਰਦੇ ਆ ਜਿਹੜੀਆਂ ਇਹ ਜਿਹੜੀ ਨਿਰੰਤਰ ਜਿਹੜੀ ਚੈਕਿੰਗ ਜਾਰੀ ਹੈ।
ਸੈਂਪਲ ਦੀ ਰਿਪੋਰਟ ਆਉਣ ਤੋਂ ਬਾਅਦ ਜੇਕਰ ਗਲਤ ਪਾਇਆ ਜਾਂਦਾ ਪਨੀਰ ਤਾਂ ਕੀ ਕਾਰਵਾਈ ਕੀਤੀ ਜਾਂਦੀ?
ਦੇਖੋ ਜੀ, ਮੈਂ ਇਹੀ ਕਹਿ ਰਿਹਾ ਜੀ, ਜੋ ਵੀ ਇਹਦੀ ਰਿਪੋਰਟ ਆਏਗੀ ਉਸ ਤੋਂ ਬਾਅਦ ਜੋ ਵੀ ਫੂਡ ਸੇਫਟੀ ਸਟੈਂਡਰਡ ਐਕਟ ਦੀ ਬਣਦੀ ਕਾਰਵਾਈ ਹੋਏਗੀ ਉਹ ਅਮਲ ਦੇ ਵਿੱਚ ਲਿਆਂਦੀ ਜਾਏਗੀ। Thank you.